ਅਸੀਂ Khoo ਤੇ ਆ ਗਏ ਸੀ, ਤਿਆਰੀਆਂ ਕਰਦੇ ਆ ਹੁਣ ਤੇ ਸਾਰੇ ਇੱਧਰ ਆ। ਮੈਂ ਚੱਕਦੀ ਇੱਥੇ ਸਮਾਨ ਸਾਰਾ ਇੱਧਰ ਸਾਰੇ। ਮੈਂ ਕਿਹਾ ਸਾਡੇ ਭਾਜੀ ਹੁਣੇ ਆ ਬਾਹਰ ਇੰਗਲੈਂਡ 'ਚ, ਸਾਰੇ ਦੇਖ ਲੈਣਗੇ ਕਿਉਂਕਿ ਉਹਨਾਂ ਤੋਂ ਨਹੀਂ ਆ ਹੋਣਾ ਸੀ। ਇੱਦਾਂ ਬਣਾ ਸਾਰਾ। ਧੰਨ ਧੰਨ ਬਾਬਾ ਇੱਛਾਧਾਰੀ ਜੀ, ਸਭ ਤੇ ਭਲਾ ਕਰਿਓ। ਉਹ ਸਾਡਾ Khoo ਇੱਧਰ ਆ, ਤੁਸੀਂ ਦੇਖ ਹੀ ਚੁੱਕੇ ਆ। ਇੱਧਰ ਹਲਵਾਈ ਦਾ ਆ। ਇੱਧਰ ਰੋਟੀਆਂ, ਉੱਧਰ ਹਲਵਾਈ। ਹਾਂ, ਉਹ ਭੈਣ ਲੱਗੀ, ਉਹ ਆਪਣੇ ਉੱਧਰ ਸਫਾਈ ਕਰਨ ਲੱਗੀ ਹੈ ਭੈਣ। ਆਹ ਦੇਖੋ ਸਾਡੇ ਪੁਰਾਣਾ Khoo, ਬੋਰਡ ਲੱਗਾ ਵਿੱਚ, ਬਹੁਤ ਡੂੰਘਾ ਆ। ਤੇ ਸਾਡੇ Khoo ਤੇ ਆ ਜਗ੍ਹਾ ਤੇ। ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਉੱਧਰ ਅਰਦਾਸ ਹੋ ਰਹੀ ਆ। ਉੱਧਰ ਖਟਿਆਈਆਂ ਆ। ਇੱਧਰ ਰਸ਼ ਲੱਗ ਜਾਣਾ। ਹੱਲੇ ਆਉਂਦੀ ਪਈ ਹੈ ਸੰਗਤ, ਫੇਰ ਲੱਗਣਾ ਆ ਉਹਨਾਂ ਨੇ ਆਪਣੇ ਗੁੱਗਾ ਚਾਰ ਪੀਰ ਜੀ ਦੇ ਜਿੱਦਾਂ ਗਾਉਣ।
ਹੁਣ ਪ੍ਰਸ਼ਾਦਾ ਲੱਗ ਗਿਆ। ਅੱਧੇ ਚਲੇ ਗਏ, ਅੱਧੇ ਖਾਂਦੇ ਆ ਪ੍ਰਸ਼ਾਦਾ। ਲੋ ਬਈ, ਹੋ ਗਈ ਸਮਾਪਤੀ, 4:30 ਦਾ ਟਾਈਮ ਆ। ਘਰ ਨੂੰ 5 ਵੱਜ ਚੱਲੇ ਆ, ਹੁਣ ਨਿਬੜਿਆ ਕੰਮ। ਇੰਨੀ ਗਰਮੀ ਪੁੱਛੋ ਨਾ, ਮੈਂ ਕਿਹਾ ਇੰਨੀ ਗਰਮੀ, ਮੋਟਰ ਚੱਲਦੀ ਆ, ਵਾਰ-ਵਾਰ ਮੂੰਹ ਧੋਈ ਜਾਂਦੇ ਆ, ਮੂੰਹ ਧੋਈ ਜਾਂਦੇ ਬਾਹਰ। ਹੁਣ ਅਸੀਂ ਘਰ ਨੂੰ ਚੱਲੇ। ਘਰ ਦੇ ਮਨੋਂ ਥੱਕ ਹੋ ਗਿਆ।
ਕੱਲ ਸਾਡੇ ਕੋਲ ਟਾਈਮ ਹੀ ਨਹੀਂ ਲੱਗਾ ਵੀ ਸਾਡੇ Khoo ਤੇ ਉੱਥੇ ਤੁਹਾਨੂੰ ਪਤਾ ਹੀ ਆ, ਬਲੌਗ ਦੇ ਵਿੱਚ ਦਿਖਾ ਲਿਆ ਵੀ ਗੁੱਗੇ ਯਾਰ ਪੀਰ ਦੀ ਟੋਲੀ ਬਿਠਾਈ ਸੀ, ਹਰ ਸਾਲ ਆਪਾਂ ਬਿਠਾਈ ਦੀ ਆ। ਤੇ
ਚੱਕ ਕੇ ਕਹਿ ਦੋ ਉਹਨੂੰ, ਉਹਨੇ ਫਿਰ ਪੁੱਛਣਾ ਹੀ ਆਪਾਂ ਨੂੰ।
ਹੈਲੋ, ਆ ਗਿਆ? ਬਸ ਠੀਕ ਹੈ, ਚਲੋ। ਤੇ ਬਹੁਤ ਵਧੀਆ Program ਹੋਇਆ, ਬਹੁਤ ਵਧੀਆ ਸਾਰਾ ਕੁਝ ਹੋਇਆ। ਤੇ ਆਪਾਂ ਹੁਣ ਕਿੰਨੇ ਦਿਨ ਹੋ ਗਏ ਸੀ ਮਾਣੋ ਦੇ ਨਾ, ਇਹਦਾ ਰਿਐਕਸ਼ਨ ਹੋ ਗਈ ਸੀ। ਆਹ ਦੇਖੋ, ਸਾਰੇ ਪਿੰਡੇ ਤੇ ਲਾਲ ਲਾਲ ਦਾਣੇ, ਜਾਂ ਤੇ ਇਹਨੇ ਕੋਈ ਚੀਜ਼ ਖਾ ਲਈ ਆ, ਪਤਾ ਨਹੀਂ ਕੀ ਸਿਸਟਮ ਆ। ਇੱਥੇ ਵੀ ਧੱਫੜ ਪਏ ਆ, ਇੱਥੇ ਵੀ। 2-3 ਦਿਨ ਸਾਡੇ ਕੋਲ ਜਾ ਨਹੀਂ ਹੋਇਆ ਤੇ ਅੱਜ ਸਾਡੇ ਕੋਲ ਥੋੜਾ ਜਿਹਾ ਟਾਈਮ ਹੈਗਾ ਜਿੱਦਾਂ ਮਤਲਬ, ਤੇ ਇਹਨੂੰ ਲੈ ਕੇ ਜਾਣਾ ਡਾਕਟਰ ਦੇ।
Hospital.
ਬਹੁਤ ਬਿਮਾਰ ਹੋਈ, ਖੁਰਕਦੀ ਰਹਿੰਦੀ ਸਾਰੀ ਦਿਹਾੜੀ, ਵੀ ਵੱਧ ਨਾ ਜਾਵੇ, ਹਨਾ।
ਮੈਂ ਕਿੱਦਾਂ ਪੈ ਕੇ ਦਿਖਾਉਂਦੀ ਆ ਪਿੰਡੀ ਨੂੰ।
ਤੇ
ਆਹ ਇਦਾਂ ਜ਼ਖਮ ਹੋਏ ਆ ਨਾ ਇਹਦੇ। ਮਾਣੋ, ਕੀ ਹੋਇਆ ਤੇਰੇ? ਲੈ, ਲੈ, ਲੈ।
ਤੇ
ਹਾਂ।
ਹੁਣ ਫੇਰ।
ਤੇ ਇਹਦੇ ਹੁਣ ਅੱਜ ਦਿਖਾਉਣੇ ਆ, ਡਾਕਟਰ ਤੇ ਲੈ ਕੇ ਜਾਂਦੇ ਆ। 9 ਵਜੇ ਤੋਂ 11, 12 ਵਜੇ ਤਾਈਂ ਖੁੱਲ੍ਹਾ ਮੇਰੇ 1:30 ਵਜੇ ਤਾਈਂ।
9 ਤੋਂ 1:30 ਵਜੇ।
ਤੇ ਅਸੀਂ ਬਾਅਦ ਦੇ ਵਿੱਚ ਸਾਡੇ ਜਿੱਦਾਂ ਨਾ ਟੋਲੀਆਂ ਦਾ ਹੁਣ ਜਿੱਦਾਂ ਦਿਨ ਚ ਆਉਣ ਲੱਗ ਪਿਆ, ਇੱਛਾਧਾਰੀ ਦੇ ਕਾਰਾਂ ਚੱਲਦੀਆਂ ਹੁੰਦੀਆਂ। ਤੇ ਹੁਣ ਸਾਡੇ ਗਵਾਂਢ ਸਾਰੇ ਲਾਗੇ ਛਾਗੇ ਜਿੱਦਾਂ ਵੀ ਜਗ੍ਹਾ ਹੈਗੀਆਂ, ਅੱਜ ਵੀ ਹੋਰ ਕਿਸੇ ਦੇ ਟੋਲੀ ਉੱਥੇ ਵੀ ਜਾਣਾ। ਤੇ ਪਹਿਲਾਂ ਆਪਾਂ ਕੱਲ੍ਹ ਨੂੰ ਵੀ ਆ।
ਕੱਲ੍ਹ ਨੂੰ ਵੀ ਆ, ਪਰਸੋਂ ਨੂੰ ਵੀ, ਤਾਂ ਵਾਰੀ ਵਾਰੀ ਸਾਰਿਆਂ ਦੇ ਆ।
ਸਾਰਿਆਂ ਦੇ ਆ। ਤੇ ਆਪਾਂ ਪਹਿਲਾਂ ਮੈਂ ਕਿਹਾ ਵੀ ਫਿਰ ਰਹਿ ਜਾਣਾ, ਇਹ ਤਾਂ ਵੱਧ ਨਾ ਜਾਵੇ ਕੰਮ। ਇਹਨੂੰ ਹੁਣ ਆਪਾਂ ਲੈ ਕੇ ਚੱਲੇ ਆ ਸ਼ਹਿਰ ਤੇ ਤਿਆਰ ਤਿਊਰ ਕੱਪੜੇ ਕੁੱਪੜੇ ਪਾਉਣੇ, ਨਹਾ ਨੂਹ ਕੇ ਤੇ ਫਿਰ ਇਹਨੂੰ ਲੈ ਕੇ ਚੱਲਦੇ ਆ ਤੇ ਉਹਨਾਂ ਨੂੰ ਪੁੱਛਦੇ ਆ, ਕਿਉਂਕਿ ਫਿਰ ਵੱਧ ਗਿਆ ਤੇ ਫਿਰ ਕਿਉਂਕਿ ਅਸੀਂ ਆ ਨਾ ਇਹਨੂੰ ਨਾਲ ਰੱਖੀਦਾ ਪਿੰਡ ਘਰ, ਜਿੱਦਾਂ ਮੰਜਿਆਂ ਮੁੰਜਿਆਂ ਤੇ ਵੀ ਚੜ੍ਹ ਜਾਂਦੀ ਆ।
ਆਹ ਤਾਂ ਇਦਾਂ ਕਰੀ ਜਾਂਦੀ ਆ।
ਫਿਰ ਇਦਾਂ ਮੈਂ ਕਹਿੰਦਾ ਵੀ ਹੈਰੀ ਨੂੰ ਜਾਂ ਕੋਈ ਪ੍ਰੋਬਲਮ ਜਾਂ ਕਿਸੇ ਨੂੰ ਨਾ ਹੋਵੇ ਹਨਾ, ਇਸ ਲਈ ਅੱਜ ਇਹਨੂੰ ਲੈ ਕੇ ਜਾਂਦੇ ਆ, ਫਿਰ ਦੇਖਦੇ ਆ ਡਾਕਟਰ ਕੀ ਦੱਸਦਾ।
ਆਹ ਦੇਖਦੇ ਇੰਜੈਕਸ਼ਨ ਵਗੈਰਾ ਜਾਂ ਕੁਛ ਵੀ ਕਹਿੰਦੇ ਹਨਾ। ਮਾਣੋ ਚੱਲੀਏ, ਚਲੋ ਚੱਲੀਏ ਮਾਣੋ।
ਚੱਲੀਏ ਬਈ ਚੱਲੀਏ, ਇਹ ਚੱਲੀ ਮਾਣੋ, ਇਹ ਓ ਗਈ ਮਾਂ।
ਇਹ ਚਲੋ, ਇਹ ਚਲੋ ਜੀ।
ਇਹ ਝੂਟੇ ਲੈਣ ਨੂੰ ਏਦਾਂ ਬਹੁਤ ਤਿਆਰ ਹੁੰਦੀ ਨੇ, ਆ ਕੇ ਬਹਿ ਜਾਣਾ।
ਏਦਾਂ ਆਣ ਕੇ ਬਹਿ ਜਾਣਾ, ਕਹਿਣਾ ਮੈਨੂੰ ਏਦਾਂ ਕਰੋ।
ਚਲੋ
ਚਲੋ ਏਦਾਂ ਨਹੀਂ ਕਰਕੇ ਇੱਕ ਵੀਡੀਓ ਬਣਦੀ ਹੁੰਦੀ।
ਚਲੋ ਬਈ, ਚਲੋ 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 ਚੱਲੀਏ।
ਉਹ ਦੇਖ ਫੇਰ ਲਟ ਗਈ ਆ ਵੀ ਮੈਨੂੰ ਧੱਕਾ ਮਾਰ।
ਚਲੋ ਚੱਲ ਬਾਅਦ 'ਚ, ਚਲੋ ਵੀ ਚੱਲੀਏ।
ਭਿੰਡੀ ਜਈ। ਲੈ
ਮਾਂ ਬਾਹਰ ਜਾਣਾ,
ਰੱਸੀ ਫੜੀ ਨੀ ਤੇ ਉਦੋਂ ਹੀ ਚਾਅ ਚੜ ਜਾਂਦਾ ਇਹਨੂੰ।
ਚੱਲ ਹੁਣ ਦੱਸ ਲੈਂਦੇ ਆ। ਇਹਦਾ ਪਟਾ ਕਿੱਥੇ ਗਲ ਚ, ਫਿਰ ਤਾਂ ਰੱਸੀ ਫੇਰੀ ਪੈਣੀ, ਪਟਾ ਪਊਗਾ।
ਆਹੋ, ਇਹਨੂੰ ਤਾਂ ਪਟਾ ਹੀ ਤੋੜਤਾ ਆ, ਹੈ ਹੀ ਨਹੀਂ।
ਹੈ ਹੀ ਨਹੀਂ ਪਟਾ, ਲਾਲ ਜਿਹਾ।
ਇਹਨੂੰ ਪਤਾ ਉਹਦੇ ਉਹ ਜਿਹੜਾ ਹੌਕਾਂ ਜਿਹੀਆਂ ਨਹੀਂ, ਉਹ ਚੱਬ ਚੱਬ ਕਰਦੀਆਂ। ਦੇਖ ਕੀ ਕਰਦੀ ਆ, ਲੈ ਚੱਲ ਮੈਨੂੰ। ਮੈਂ ਤਾਂ ਬਿਸਕੁਟਾਂ ਵਾਲੇ ਡੱਬੇ 'ਚ ਪਾ ਕੇ ਲੈ ਜਾਣੀ ਇਹ।
ਓਏ ਉਹ ਤਾਂ ਲੈ ਜਾਣੀ ਉੱਥੇ, ਜਦੋਂ ਦਵਾਈ ਲੈਣੀ ਉਦੋਂ ਕਦੋਂ ਫੜਨੀ ਆ?
ਪਰ ਹੁਣ ਇੱਥੇ ਕਿੱਦਾਂ ਕਰਾਂਗੇ? ਪਹਿਲਾਂ ਪਟਾ ਲਾਵਾਂਗੇ ਇਹਦਾ।
ਪਟਾ ਇਹਦਾ ਸਿਸਟਮ ਚਾਹੀਦਾ।
ਇੱਥੇ ਰੱਸੀ ਬੰਦ ਹੀ ਨਹੀਂ ਤਾਂ ਗਲ 'ਚ ਕੋਈ।
ਰੁਕ ਜਾ ਪੌਂਦੀ ਮਾਂ ਪਰੇ ਮਾਂ ਰੁਕ ਇੱਕ ਮਿੰਟ, ਬਹਿ ਜਾ ਬਹਿ ਜਾ ਇੱਥੇ, ਪਹਿਲਾਂ ਬਹਿ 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 ਇੱਥੇ, ਬਹਿ ਜਾ।
ਆ ਹੈ ਕੀ ਕਰਦੀ ਆ? ਬਹਿ ਜਾ, ਚੱਲ ਬਹਿ ਜਾ, ਬਹਿ ਜਾ। ਹੈ ਉਹਨੂੰ ਤਾਂ ਰੱਸੀ ਦੇਖੀ ਨਹੀਂ।
ਰੱਸੀ ਦੱਸ ਗਈ।
ਹਾਂ ਹਾਂ, ਹੁਣ ਇਹਨੇ ਕਹਿਣਾ ਉੱਠ ਖੜੋ।
ਉਹ ਬਹਿ ਜਾ ਯਾਰ, ਬਹਿ ਜਾ ਬਹਿ ਜਾ ਬਹਿ ਜਾ ਪਹਿਲਾਂ।
ਚੱਲ।
ਉਹ ਰੁਕ ਜਾ, ਕੀ ਕਰਦੀ ਫਿਰਦੀ ਆ?
ਹਾਏ ਹਾਏ, ਚੱਲ ਚੱਲ, ਆ ਵੀ ਸਹੀ। ਹਾਏ ਹਾਏ, ਹਾਂ
ਡੱਬਾ
ਆ ਤਾਂ ਮੈਂ ਲੈ ਜਾ। ਚੰਗਾ ਮੰਮੀ, ਆ ਬੱਤੀ ਪੱਖਾ ਮੈਂ ਬੰਦ ਕਰ ਚੱਲੀ ਇੱਥੇ, ਪੱਖਾ ਵੀ ਬੰਦ ਕਰਤਾ। ਠੀਕ ਆ, ਲੈ ਆਵਾਂਗੇ। ਬਾਏ ਕਰ ਦੇ, ਬਾਏ ਬਾਏ ਕਰ, ਬਾਏ ਬਾਏ ਬਾਏ। ਇਹਨੂੰ ਤਾਂ ਬਹਿ ਜਾ ਇੱਥੇ।
ਮਾੜੀ ਜਿਹੀ ਗਰਮ ਹੋ ਜਾਂਦੀ ਗੱਡੀ 5-7 ਮਿੰਟ।
ਇਹ ਦੇਖਦੀ ਆ ਆਲਾ ਦੁਆਲਾ ਕੁੱਤੇ।
ਆ ਕੀ ਆ?
ਇਹਦੀ ਪਰਚੀ ਪਿਛਲੀ।
ਮੇਰੀਆਂ ਪਰਚੀਆਂ ਕਈ ਸਾਂਭ ਕੇ ਨਹੀਂ ਤੂੰ ਰੱਖੀਆਂ? ਮੇਰੀਆਂ ਪਰਚੀਆਂ ਆ ਜਦੋਂ
ਲੈ ਕਿਉਂ, ਤੁਹਾਡੀਆਂ ਪਰਚੀਆਂ ਤਾਂ ਗੱਡੀ 'ਚ ਪਈਆਂ, ਇਹਦੀਆਂ ਪਰਚੀਆਂ ਸਾਂਭੀਆਂ ਆ।
ਓਹੋ, ਉਹ ਬੈਨੇ ਆ, ਰੁਕ ਜਾ, ਤੈਨੂੰ ਲੈ ਕੇ ਜਾਵਾਂਗੇ। ਹਾਂ ਹਾਂ ਵੀ ਭਿੰਦਾ ਗੱਡੀ 'ਚ ਵੜ ਗਿਆ ਆ, ਮੈਂ ਵੀ ਨਾਲ ਹੀ ਜਾਣਾ। ਇੱਧਰ ਆ ਜਾ, ਪਿੱਛੇ ਗੱਡੀ ਆਉਂਦੀ, ਗੱਡੀ ਆਉਂਦੀ, ਪਿੱਛੇ ਪਿੱਛੇ। ਹਾਂ ਹਾਂ।
ਲਓ ਜੀ, ਮਾਣੋ ਨੂੰ ਅਸੀਂ ਬਾਲ ਬੂਲ ਲੱਗ ਜਾਂਦੇ ਆ ਬਿਸਕੁਟਾਂ ਵਾਲੇ ਡੱਬੇ।
ਬਿਸਕੁਟਾਂ ਵਾਲੀ ਪੇਟੀ 'ਚ ਪਾ ਕੇ ਲਿਆ।
ਮਾਣੋ, ਤੈਨੂੰ ਬਿਸਕੁਟਾਂ ਵਾਲੇ ਡੱਬੇ 'ਚ ਵਸਾ ਲਿਆ ਸੀ ਕਾਕੇ ਨੂੰ।
ਹਾਂ,
ਉਹ ਉੱਥੇ ਟੀਕਾ ਲੱਗਣਾ ਤੇਰੇ, ਹੁਣ ਆ ਗਏ ਆ।
ਆਈ ਟੀਕਾ।
ਚਲੋ ਹੁਣ ਹੌਲੀ ਹੌਲੀ ਕੱਢਦਾ ਪਹਿਲਾਂ ਮੈਂ ਇੱਧਰ ਨੂੰ ਉੱਤੋਂ ਨੂੰ, ਫੇਰ ਤੁਹਾਨੂੰ ਕੱਢਦਾ।
ਚੱਲੀਏ। ਫਿਰ ਬਾਅਦ ਚ ਤੁਸੀਂ ਇਹਨੂੰ ਕੱਢਿਓ। ਇੱਧਰ ਵੀ ਰੈਨੋਵੇਸ਼ਨ ਚੱਲਦੀ ਲੱਗਦਾ। ਮਾਣੋ ਲੱਗੀ ਪਹਿਲਾਂ ਨਹਾਉਣ, ਭੱਜਦੀ ਆ।
ਆ ਬੰਦ ਨਹੀਂ ਹੁੰਦਾ ਹੁੰਦਾ ਭਾਈ।
ਬੰਦ ਬੰਦ ਹੁੰਦਾ ਭਾਈ।
ਅੱਛਾ, ਆ ਕੱਢ ਲੈ ਇਹਦੇ ਗਲ ਚੋਂ।
ਨਾਈਆਂ ਕਾਨੀਆਂ ਨਾਈਆਂ ਨਾਈਆਂ ਕਾਨੀਆਂ। ਚਲੋ ਬਹਿ ਜਾਓ ਇੱਥੇ।
ਉਹਨਾਂ ਦਵਾਈ ਨਾਲ ਨਲਾਉਣਾ ਪੈਂਦੇ, ਪਤਾ ਨਹੀਂ ਕਿਹੜੀ ਨਾਲ ਹਨਾ।
ਇਹ ਬਾਹਰ ਹੀ ਆਣਾ ਸੀ, ਨਹੀਂ ਤਾਂ ਕੰਮ ਹੋ ਜਾਂਦਾ।
ਬਾਹਰ ਲੈਂਦੀ।
ਸਾਰੇ ਵਾਲ ਨਹੀਂ ਲੈ ਜਾਂਦੇ ਹੁੰਦੇ, ਗੰਜੇ ਜਿਹੇ ਹੋ ਜਾਂਦੇ ਹੁੰਦੇ ਕੁੱਤੇ, ਇਦਾਂ ਹੋ ਜਾਂਦੇ ਆ।
ਆਹੋ, ਇੱਕ ਹੋਇਆ ਸੀ ਨਾ ਉਹਨਾਂ ਦੇ ਆਪਣੇ Khoo ਤੇ ਇੱਕ ਪਰਾਂ ਰੱਖਿਆ ਸੀ।
ਹਾਂ, ਕੀ ਦੇਖਦੀ ਆ?
ਹਾਂ, ਤੇ ਇਦਾਂ ਨਲਾਉਣਾ। ਉਹ ਕਹਿੰਦੀ ਉਤਰਾਂ ਕਿੱਧਰੋਂ ਦੀ, ਛਾਲ ਨਹੀਂ ਵੱਜਦੀ ਇਹ ਤੋਂ। ਭੱਜਦੀ ਬਾਹਰ।
ਬਸ ਮਾਂ ਬਸ।
ਪਤਾ ਜਿੱਥੇ ਕਹਿ ਦਈਏ ਉੱਥੇ ਬਹਿ ਜਾਣਗੇ ਭਾਈ। ਫੁੱਲ ਟ੍ਰੇਨਿੰਗ ਕੀਤੀ ਆ। ਜਿੰਨੇ ਦਾ ਕਹੋਗੇ ਨਾ ਉਦਾਂ ਨਹੀਂ ਖਾਓਗੇ।
ਉਹ ਟ੍ਰੇਨਿੰਗ ਕਿੰਨੇ ਚਿਰ ਬਾਅਦ ਸਿੱਖ ਜਾਂਦਾ ਕੁੱਤਾ?
ਇਹ ਨਹੀਂ ਸਿੱਖਣਾ ਜੀ।
ਹੁਣ ਨਹੀਂ?
ਸਾਲ ਹੋ ਗਿਆ ਨਾ ਹੁਣ ਤਾਂ, ਸਾਲ ਦੀ ਹੋ ਗਈ, ਸਾਲ ਤੋਂ ਉੱਤੇ।
ਵਧੀਆ ਵਾ।
ਅੱਛਾ, ਛੋਟੇ ਹੁੰਦੇ ਨੂੰ।
ਉਹ ਤਾਂ ਮੈਂ ਲਿਆ ਨਹੀਂ ਪਾਨਾ ਵਾਲਿਆ ਇੱਧਰ। ਪਾਨਾ ਨਹੀਂ ਯਾਰ।
ਆ ਉਹ ਸਮਾਂ ਖੁੱਲਾ ਡੁੱਲਾ ਹੋ ਜਾਂਦਾ।
ਸਾਰਾ ਹੀ ਵੱਡਾ ਹੀ ਖੁੱਲਾ ਹੋ ਜਾਣਾ ਭਾਈ ਸਾਰਾ ਹੀ।
ਮਾਣੋ ਦੇਖਦੀ ਅੱਜ ਮੈਂ ਕਿੱਥੇ ਨਹਾਉਣੀ।
ਅਜੇ ਵੀ ਹੌਂਕੀ ਜਾਂਦੀ ਹੈ, ਇੰਨਾ ਪਾਣੀ ਪਾਇਆ ਤੇ ਅਜੇ ਵੀ ਜੀਭ ਕੱਢੀ ਹੈ।
ਅੱਜ ਕਿੱਥੇ ਨਹਾਉਣੀ ਆ ਕਿ ਮੈਂ ਨਹਾਉਣੀ ਆ?
ਤੂੰ ਪਰੇ ਹੋਇਆ ਫੇਰ ਇਹਨੇ ਟੱਪਣਾ।
ਬਸ ਬਸ। ਤੇ ਮੈਨੂੰ ਨਸਲ ਕਿਹੜੀ ਆ, ਮੈਨੂੰ ਤੇ ਚੇਤਾ ਹੀ ਭੁੱਲ ਜਾਂਦਾ।
ਹਾਂ,
ਟੈਂਪੂ ਬੜੇ।
ਫਰੈਂਚ ਬੁੱਲੇ ਆ ਇਹ, ਫਰੈਂਚ ਬੁੱਲ। ਤੁਸੀਂ ਇੱਧਰ ਨੂੰ ਪਿੱਛੇ ਨੂੰ ਆ ਜਾਓ ਹਨਾ, ਤੁਸੀਂ ਵੀ ਨਾਲ ਹੀ ਨਹਾਉਣ ਲੱਗ ਪਏ। ਨਹੀਂ ਆਉਣਾ ਉਹਨੇ, ਆਉਣਾ ਨਹੀਂ। ਕਾਲੀਆਂ ਨਹਾਈਆਂ, ਛਾਲਾਂ ਮਾਰ ਮਾਰ ਬਾਹਰ ਭੱਜੀ ਆਉਂਦੀ ਇਹ। ਛਿੰਦੇ ਦੀ। ਹਾਂ ਹਾਂ, ਨਵਾਂ ਘੱਟ ਹੋਣ ਲੱਗਾ ਮੈਨੂੰ। ਅੱਜ ਸਲੂਨ ਆਈ ਆ, ਸਲੂਨ। ਦੇਖ ਜੀ, ਇੰਜੈਕਸ਼ਨ ਲੱਗ ਜਾਣੇ।
ਹਾਂ ਯਾਰ।
ਇੰਡੀਗੋ ਵਾਲੇ ਤੇ ਬਿਸਕੁਟ ਬਣਾਉਂਦੇ ਪਾਰਲੇ ਜੀ। ਨਹੀਂ, ਪਾਰਲੇ ਜੀ ਦੇ ਬਿਸਕੁਟ ਇੰਡੀਗੋ ਦੇ ਹੀ ਆਉਂਦੇ। ਉਹਦੇ ਨਾਲ ਤਾਂ ਘਰ ਥੋੜੀ ਪਾਰਲੇ ਜੀ ਬਿਸਕੁਟ ਬਣਾ।
ਬਸ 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 ਬਸ।
ਮੈਂ ਤੇ
ਆ ਵੱਧ ਗਈ ਇੱਧਰ।
ਆ ਸੁਣ ਲੈ ਗੱਲ, ਇਹ ਨਾ ਅੱਜ ਨਾ ਦਿਓ,
ਹੁਣ ਕੀਤਾ ਚੋਂ।
ਹੂੰ।
4 ਕੁ ਦਿਨ ਬਾਅਦ ਦਿਓ।
ਮਤਲਬ
ਦਹੀਂ 'ਚ ਪਾ ਕੇ ਹਫ਼ਤੇ 'ਚ ਇੱਕ ਵਾਰ ਦੇਣਾ।
ਦਹੀਂ ਚ ਪਾ ਕੇ
ਤੇ ਬਿਲਕੁਲ ਜਿੰਨੀ ਮਾਚਿਸ ਦੇ ਅੱਗੇ ਤੀਲੀ ਹੁੰਦੀ ਨਾ, ਜਿੰਨਾ ਮਸਾਲਾ ਹੁੰਦਾ, ਉਨੀ ਖਾਣੀ ਦਹੀਂ 'ਚ ਪਾ ਕੇ।
ਠੀਕ। ਦਹੀਂ ਚ ਕਿ ਹੋਰ ਚ ਵੀ ਚੀਜ਼ ਚ ਪਾ
ਦਹੀਂ 'ਚ ਪਾ ਕੇ।
ਦਹੀਂ ਚ ਪਾ,
ਦਹੀਂ ਚ ਪਾ ਦੇਣਾ ਫਰਕ ਹੈ।
ਕਈ ਬੰਦੇ ਖਾਂਦੇ ਹੀ ਨਹੀਂ, ਦਹੀਂ ਪਾ ਦੇਣਾ।
ਥੋੜਾ ਪਾ ਦੇਵਾਂਗੇ ਦਹੀਂ, ਨਹੀਂ ਤਾਂ।
ਜਿੱਦਾਂ ਮਰਜ਼ੀ ਕਰਕੇ ਦੇ ਦਿਓ।
ਬਸ ਠੀਕ।
ਤੇ ਕੱਲ੍ਹ ਆ ਜਾਇਓ।
ਕੱਲ ਠੀਕ ਲੱਗਣੇ।
ਕੱਲ੍ਹ ਫਿਰ ਟੀਕੇ ਲਾ।
ਚਲਿਏ, 2 ਮਿੰਟ ਟਿਕ ਜਾਓ।
ਬਸ ਬਸ, ਉਹ ਦਵਾਈ ਲੱਗੀ ਆ, ਹੁਣ ਡਰਾਈ ਮਸਕਾਉਣੀ ਆ।
ਹੁਣ ਏਦਾਂ ਟੀਕੇ ਦਿੰਦੇ ਨਹੀਂ, ਹੁਣ ਇਹਨੇ ਰੋਣਾ ਹੀ ਪੈਣਾ ਕੱਲ ਨੂੰ ਹਨਾ।
ਪੁੱਛ ਲਓ, ਦੇ ਦੇ ਦੇ
ਆਹੋ ਯਾਰ, ਮੈਂ ਕਹਿੰਦਾ ਆਉਣਾ ਹੀ ਪੈਣਾ।
ਆਹੋ, ਉੱਥੋਂ ਲਵਾ ਲੈਂਦੇ।
ਮੈਂ ਭਾਈ ਹੁਣ ਨਾ ਸਾਰੇ ਦੇ
ਆਹੋ, ਸਾਡੀਆਂ ਦੋ ਮਹੀਨੇ ਜੋਬਾਂ ਆ ਯਾਰ। ਵਾਓ।
ਦੰਦੀ ਵੜ ਕੇ ਆਪਣੇ। ਇਹਨੂੰ ਕੁਝ ਕਹਿ ਲੈਣਾ ਹੁਣ ਉਧਰ ਉਹ। ਪਹਿਲਾਂ ਮਾਣੋ ਦੀ ਵਾਰੀ। ਹੁਣ ਤੁਸੀਂ ਵੀ ਕਟਾਇਆ ਕਰਾਏ।
ਆਪਾਂ ਵੀ ਨਹਾ ਲਿਆ।
7:30 ਹੋ ਗਏ ਆ। ਦੇਖ ਲਓ ਕਿੰਨਾ ਫਰਕ ਪੈ ਗਿਆ। ਉਹਨਾਂ ਨੇ ਦਵਾਈ ਲਾਈ ਸੀ ਇਹਦੇ, ਨਹੀਂ ਤਾਂ ਬਹੁਤ ਜ਼ਿਆਦਾ ਸੀਗਾ ਉੱਥੇ ਤਾਂ। ਚਲੋ ਫੇਰ ਫਿਲਹਾਲ ਹੈਗਾ, ਇੱਥੇ ਹੀ ਬਹੁਤ ਜ਼ਿਆਦਾ ਸੀ, ਹਨਾ ਮਾਣੋ?
ਇਹਦੇ ਦੋ ਤਿੰਨ ਟੀਕੇ ਲੱਗੇ, ਨਾਲ ਹੀ ਜ਼ਖਮ ਪੈ ਗਿਆ।
ਚਾਰ। ਚਾਰ ਟੀਕੇ, ਚਾਰ ਲੱਗੇ।
ਪਰ ਸੁੱਤੀ ਰਹੀ ਜਦੋਂ ਦੇ ਟੀਕੇ ਲੱਗੇ ਆ।
ਸੱਚੀ ਉਦਾਂ ਹਨਾ ਕੂਕੀ ਚ ਹੀ ਰਹੀ ਉਦਾਂ।
ਇਹ ਮਿੱਠਾ ਜੋ ਬਰਫੀ ਆ, ਰਸਗੁੱਲਾ ਆ, ਇਹਨੂੰ ਅੱਧਾ ਅੱਧਾ ਸਿੱਟਣਾ। ਇਹ ਵੀ ਬਹੁਤ ਮਿੱਠਾ ਖਾਂਦੀ, ਹੁਣ ਨਹੀਂ ਪਾਉਣਾ ਇਹਨੂੰ ਕੱਖ ਵੀ।
ਬਿਲਕੁਲ ਵੀ ਨਹੀਂ। ਇੱਕ ਉਹ ਗੰਧਕ ਦੱਸੀ, ਉਹ ਜ਼ਰੂਰ ਆਪਾਂ ਪਾਇਆ ਕਰਨੀ ਹਫ਼ਤੇ 'ਚ ਇੱਕ ਵਾਰ ਇਹਨੂੰ। ਮਾਣੋ, ਇਹ ਮਾਣੋ ਸੁਸਤ ਆ ਹਲੇ, ਪਰ ਉਹਦਾ ਠੀਕ ਹੋ ਗਈ ਹਨਾ। ਚਲੋ ਠੀਕ ਆ, ਫੇਰ ਕਰ ਦੋ ਬਾਏ।
ਓਕੇ ਬਾਏ, ਮਿਲਦੇ ਆ ਨੈਕਸਟ ਬਲੌਗ 'ਚ।
ਮਿਲਦੇ ਆ, ਪ੍ਰੈਂਕ ਲੈ ਕੇ ਆਉਨੇ ਆ ਕੋਈ ਵਧੀਆ ਜਿਹਾ।
ਹੁਣ ਫਰੈਂਕ ਲੈ ਕੇ ਆਉਣੇ ਵਧੀਆ ਜਿਹਾ, ਪਰ ਦੱਸਣਾ ਥੋੜੋ ਕਿਹਨਾ ਕਿਹਨੇ ਪ੍ਰੈਂਕ ਕਰਨਾ, ਇਹ ਦੇਖਦੇ ਕੌਣ ਕਿਹਨਾ ਕਰਦਾ।
ਇਹ ਤਾਂ ਸਰਪ੍ਰਾਈਜ਼ ਹੀ ਰਹੂਗਾ, ਸਹੀ ਗੱਲ ਆ।
ਦੱਸ ਕੇ ਕੀਤਾ ਤੇ ਕੀ ਕੀਤਾ, ਉਹ ਨਹੀਂ ਕੋਈ ਫਾਇਦਾ ਹੁੰਦਾ। Okay bye.